ਹੈਲੋ, ਮਹਾਰਾਣੀ ਕਿੱਥੋਂ ਆਈ ਹੈ?
ਮੰਮੀ, ਮੈਂ ਬਸ ਇੱਥੇ ਹੀ ਗਈ ਸੀਗੀ।
ਇੱਥੇ ਕਿੱਥੇ ਗਈ ਸੀ?
ਮੰਮੀ, ਮੇਰੀ ਨਾ ਸਹੇਲੀ ਆਈ ਹੋਈ ਸੀਗੀ ਤੇ ਬਸ ਉਹਨੂੰ ਹੀ ਮਿਲਣ ਗਈ ਸੀ, ਕਾਫੀ ਟਾਈਮ ਬਾਅਦ ਮਿਲ ਰਹੇ ਸੀ ਨਾ ਬਠਿੰਡੇ ਹੋਈ ਸੀ।
ਕਿਹੜੀ ਸਹੇਲੀ ਤੇਰੀ? ਅੱਗੇ ਤਾਂ ਮੈਂ ਕਦੇ ਕਿਸੇ ਸਹੇਲੀ ਦਾ ਨਾਂ ਨਹੀਂ ਸੁਣਿਆ। ਨਾਲੇ ਮੈਨੂੰ ਬਿਨਾਂ ਪੁੱਛੇ ਕਿਵੇਂ ਬਾਗੀ ਤੂੰ?
ਮੰਮੀ, ਮੈਂ ਮਨਿੰਦਰ ਨੂੰ ਦੱਸ ਕੇ ਗਈ ਸੀਗੀ।
ਮਨਿੰਦਰ ਕੌਣ ਹੁੰਦੀ ਹੈ ਵੀ ਤੂੰ ਉਹਨੂੰ ਦੱਸ ਕੇ ਜਾਵੇਂ? ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸ ਕੇ ਜਾਵੇਂ?
ਮੰਮੀ, ਤੁਸੀਂ ਮੈਨੂੰ ਦਿਖੇ ਨਹੀਂ ਹੈਗੇ, ਤਾਂ ਕਰਕੇ ਫਿਰ ਮੈਂ ਆਪਣੇ ਆਪ ਹੀ ਚਲੀ ਗਈ ਸੀਗੀ।
ਮੇਰੀ ਗੱਲ ਸਮਝ ਲੈ, ਐਵੇਂ ਨਾ ਬਿਨਾਂ ਪੁੱਛੇ ਤੋਂ ਘਰ ਤੋਂ ਬਾਹਰ ਪੈਰ ਨਾ ਪੱਟਿਆ ਕਰ।
ਮੰਮੀ, ਫਿਰ ਕੀ ਹੋ ਗਿਆ ਜੇ ਮੈਂ ਚਲੀ ਵੀ ਗਈ ਬਾਹਰ?
ਅੱਛਾ, ਫੇਰ ਕੀ ਹੋ ਗਿਆ? ਤੇਰੇ ਲਈ ਇਹ ਮਾੜੀ ਮੋਟੀ ਗੱਲ ਹੈ? ਤੈਨੂੰ ਪਤਾ ਨਾ ਆਪਣੇ ਘਰ ਦੀਆਂ ਨੂੰਹਾਂ ਧੀਆਂ ਹਾਏ ਨੀ ਅਵਾਰਾ ਤੁਰੀਆਂ ਫਿਰਦੀਆਂ ਹੁੰਦੀਆਂ, ਜਿਵੇਂ ਤੂੰ ਫਿਰਦੀ ਐ।
ਮੰਮੀ, ਮੈਂ ਫਿਰ ਨਹੀਂ ਰਹੀ ਸੀ, ਬਸ ਪ੍ਰੀਤ ਨੂੰ ਮਿਲ ਕੇ ਮੈਂ ਇੱਥੇ ਆ ਗਈ। ਕਿੰਨਾ ਕੁ ਟਾਈਮ ਲੱਗਿਆ ਮੈਨੂੰ? ਅੱਧਾ ਘੰਟਾ ਮਸਾਂ ਲੱਗਿਆ ਹੋਣਾ।
ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਮੇਰੇ ਨਾਲ ਬਾਹਲਾ ਬਕਵਾਸ ਨਾ ਕਰਿਆ ਕਰ, ਜਿਹੜੀ ਗੱਲ ਕਹਿ ਦਿਆ ਕਰਾਂ ਨਾ ਉਹ ਮੰਨ ਲਿਆ ਕਰ। ਤੇਰੇ ਖੋਪੇ 'ਚ ਕਿਉਂ ਨਹੀਂ ਪੈਂਦੀ? ਮੂਹਰੇ ਜ਼ਬਾਨ ਲੜਾਉਂਦੀ ਐ।
ਕੋਈ ਨਾ, ਅੱਗੇ ਤੋਂ ਦੱਸ ਕੇ ਚੱਲ ਜਾਇਆ ਕਰਾਂਗੀ। ਖੁਸ਼?
ਹੁਣ ਕਿਉਂ ਗਈ ਸੀ ਬਿਨਾਂ ਦੱਸੇ?
ਮੰਮੀ ਜੀ, ਚਲੀ ਵੀ ਗਈ, ਐਡਾ ਇਸ਼ੂ ਕਿਉਂ ਬਣਾਈ ਜਾਂਦੇ ਹੋ?
ਮਾਂ, ਕੋਈ ਗੋਲੀ ਪਈ ਹੈ ਸਿਰ ਦੁਖਦੇ ਦੀ?
ਆਪਣਾ ਸਿਰ ਨਹੀਂ ਹਟ ਸਕਦਾ ਦੁਖਣੋਂ?
ਕਿਉਂ?
ਹਾਂ, ਜਿਹੜੀਆਂ ਚੜੇਲਾਂ ਚਿੰਬੜੀਆਂ ਹੋਈਆਂ ਨੇ।
ਕੀ ਕਰਤਾ ਇਹਨੇ ਹੁਣ?
ਪੁੱਛ ਲੈ ਇਹਨੂੰ, ਆ ਬਿਨਾਂ ਪੁੱਛੇ ਪਤਾ ਨਹੀਂ ਕਿੱਥੇ ਗਲੀਆਂ 'ਚ ਘੁੰਮਦੀ ਤੁਰੀ ਫਿਰਦੀ ਐ ਮੈਡਮ।
ਉਹ ਤੈਨੂੰ ਸਮਝ ਲੱਗਦੀ ਹੈ ਕਿ ਨਹੀਂ ਲੱਗਦੀ ਹੈ? ਤੂੰ ਕਿਉਂ ਐਵੇਂ ਦਿਮਾਗ ਖਾਧਾ? ਮੇਰਾ ਪਹਿਲਾਂ ਹੀ ਸਿਰ ਦੁਖੀ ਜਾਂਦਾ, ਤੂੰ ਇਹੋ ਜਿਹੇ ਕੰਮ ਨਾ ਕਰਿਆ ਕਰ ਕਿ ਮੈਨੂੰ ਤੇਰੇ ਤੇ ਜੂਤ ਫੇਰਨਾ ਪਵੇ।
ਜੀ ਮੈਂ ਤਾਂ ਆਪਣੀ ਸਹੇਲੀ ਨੂੰ ਮਿਲਣ ਗਈ ਸੀ।
ਹਾਂ।
ਉਹ ਪ੍ਰੀਤ ਨਹੀਂ ਹੈਗੀ ਬਠਿੰਡੇ ਤੋਂ, ਇੰਨੇ ਟਾਈਮ ਬਾਅਦ ਆਈ ਸੀਗੀ ਉਹ, ਮੈਂ ਕਿਹਾ ਚੱਲ ਮਿਲਿਆ ਵਾਂ।
ਸਹੇਲੀ ਨੂੰ ਮਿਲਣ ਗਈ ਸੀ ਇਹ। ਨਾ ਬਾਹਾਂ ਆਕੜੀਆਂ ਸੀ ਤੇਰੀਆਂ?
ਏ
ਜੇ ਤੇਰੀ ਸਹੇਲੀ ਨੇ ਤੈਨੂੰ ਮਿਲਣਾ ਸੀ, ਉਹ ਇੱਥੇ ਆਪ ਘਰੇ ਆ ਜਾਂਦੀ। ਤੇਰਾ ਕੀ ਮਤਲਬ ਸੀ ਵੀ ਘਰੋਂ ਬਾਹਰ ਜਾਣ ਦਾ?
ਆਹੋ, ਪਤਾ ਹੈ ਕਿੰਨੀ ਕੁ ਸੇਵਾ ਕਰਨੀ ਸੀ ਉਹਦੀ ਵਿਚਾਰੀ ਦੀ।
ਉਹ ਚੱਲ ਤੁਸੀਂ ਆਪ ਨਾ ਬਾਅਦ ਚ ਬੋਲੀ ਜੇ ਆਇਓ, ਠੀਕ ਆ? ਮੇਰੇ ਨਾ ਸਿਰ 'ਚ ਆਵਾਜ਼ ਵੱਜਦੀ ਹੈ ਤੁਹਾਡੀ, ਪਤਾ ਨਹੀਂ ਮਾਂ ਕੀ ਹੋਇਆ ਤੇ ਕੀ ਨਹੀਂ ਮੈਨੂੰ।
ਜਾਂ ਚਾਹ ਬਣਾ ਦੇ ਹੁਣ ਘੁੱਟ।
ਤੁਹਾਨੂੰ ਕੀ ਹੋਇਆ? ਤੁਹਾਡਾ ਕਾਹਤੋਂ ਸਿਰ ਦੁਖੀ ਜਾਂਦਾ ਹੈ?
ਪਤਾ ਨਹੀਂ, ਇੱਕ ਦੋ ਦਿਨ ਹੋ ਗਏ, ਪਹਿਲਾਂ ਘੱਟ ਦੁਖਦਾ ਸੀ, ਅੱਜ ਪਤਾ ਨਹੀਂ ਇੱਕਦਮ ਜ਼ਿਆਦਾ ਦੁਖਣ ਲੱਗ ਗਿਆ, ਪਤਾ ਨਹੀਂ ਕੀ ਹੋਇਆ ਕੀ ਨਹੀਂ।
ਜਾਂ ਚਾਹ ਦੀ ਘੁੱਟ ਬਣਾ ਦੇ ਜਾ। ਮੇਰੀ ਗੱਲ
ਦੇਖੀ ਮੈਂ ਬੁਖਾਰ ਤਾਂ ਨਹੀਂ ਹੈਗਾ?
ਹਾਏ ਵੇ, ਤੈਨੂੰ ਤਾਂ ਇੰਨਾ ਪੰਜ ਭੱਠ ਬੁਖਾਰ ਚੜਿਆ ਪਿਆ।
ਪਤਾ ਨਹੀਂ ਕੀ ਹੋਇਆ ਪਿਆ, ਖੜਾ ਨਹੀਂ ਜਾ ਰਿਹਾ।
ਚੱਲ ਮੇਰੀ ਗੱਲ ਸੁਣ, ਚੱਲ ਦਵਾਈ ਦੇਵਾਂ। ਨਾਲੇ ਪੁੱਤ ਮੇਰੀ ਗੱਲ ਸੁਣ ਲਾ, ਮੈਂ ਤਾਂ ਕੋਈ ਪ੍ਰੀਤ ਅੱਗੇ ਦੀ ਸਹੇਲੀ ਸੁਣੀ ਨਹੀਂ, ਇਹਦੇ ਤੇ ਨਿਗਾਹ ਰੱਖ।
ਕੋਈ ਨਹੀਂ, ਰੱਖ ਲਾਂਗੇ ਨਿਗਾਹ ਮਾਂ।
ਇਹ ਨਹੀਂ ਪਤਾ ਇਹ ਕਿੱਥੇ ਜਾਂਦੀ ਹੈ ਤੇ ਕਿੱਥੇ ਨਾ।
ਮੈਂ ਤੈਨੂੰ ਕਹੀ ਨਾ, ਪਹਿਲਾਂ ਮੇਰੇ ਤੇ ਨਿਗਾਹ ਰੱਖ ਤੂੰ, ਮੈਨੂੰ ਕੋਈ ਦਵਾਈ ਦੂਈ ਦੇ, ਜੇ ਮੈਂ ਠੀਕ ਹੋਊਂਗਾ ਫੇਰ ਹੀ ਨਿਗਾਹ ਰੱਖੂੰਗਾ।
ਚੱਲ ਆ ਜਾ, ਦਵਾਈ ਦੇਵਾਂ ਤੈਨੂੰ ਮੈਂ, ਚੱਲ।
ਹਰਪ੍ਰੀਤ, ਤੂੰ ਨਾ ਕਾਲੇ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਪਤਾ ਹੈ, ਉਹ ਤੇਰੇ ਚੰਗੇ ਵਾਸਤੇ ਹੀ ਕਹਿੰਦਾ।
ਹਾਂਜੀ ਚਾਚੀ। ਚਾਚੀ, ਮੈਨੂੰ ਪਤਾ ਹੈ ਮੇਰੇ ਚੰਗੇ ਵਾਸਤੇ ਕਹਿੰਦੇ ਨੇ।
ਹਰਪ੍ਰੀਤ ਦੀਦੀ, ਲੈ ਆ ਗਈ ਮੈਨੂੰ ਲੱਗਦਾ ਕੰਮ ਵਾਲੀ।
ਹਾਂ, ਆ ਜਾ ਆ ਜਾ ਅੰਦਰ, ਉਹਨਾਂ ਨਾਲ ਗੱਲ ਕਰਦੇ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ੍ਰੀ
ਕਿਵੇਂ, ਠੀਕ ਹੋ?
ਨਾ।
ਪਏ ਹੋ ਤੁਸੀਂ ਰਜਾਈ 'ਚ?
ਹਾਂ, ਨਹੀਂ ਨਹੀਂ, ਠੀਕ ਹੈ ਮੈਂ ਤਾਂ। ਤੇ
ਤੇ ਤੂੰ ਬੜੇ ਦਿਨ ਲਾਤੇ।
ਉਹ ਜੀ ਤੁਹਾਨੂੰ ਪਤਾ ਨਾ ਡੈਡੀ ਦੀ ਸਿਹਤ ਖਰਾਬ ਸੀ, ਫਿਰ ਮੈਂ ਸਾਰੇ ਘਰੇ ਕੱਪੜੇ ਕੁੱਪੜੇ ਧੋਣ ਲੱਗ ਗਈ।
ਤੇ ਤੂੰ ਫੋਨ ਕਰਕੇ ਤਾਂ ਦੱਸ ਦਿੰਦੀ ਨਾ, ਮੁੜ ਕੇ ਤੂੰ ਫੋਨ ਕੀਤਾ।
ਫੋਨ ਕੀਤਾ ਸੀਗਾ ਤੇ ਫੋਨ ਤੁਹਾਡਾ ਸਵਿਚ ਆਫ ਆਈ ਜਾਂਦਾ ਗਾ।
ਅੱਛਾ।
ਨਹੀਂ, ਫੋਨ ਤਾਂ ਖੁੱਲਾ ਸੀ ਇਹਦਾ।
ਹਾਂ।
ਨਹੀਂ, ਮੈਂ ਤਾਂ ਲਾਇਆ ਸੀ ਜੀ ਫੋਨ, ਸਵਿਚ ਆਫ ਆਈ ਜਾਂਦਾ ਸੀਗਾ।
ਚੱਲ ਕੋਈ ਨਾ।
ਪਤਾ ਨਹੀਂ ਕਿਹੜੇ ਨੰਬਰ ਤੇ ਕਰ ਲਿਆ ਤੂੰ ਫਿਰ।
ਨਾਲ ਮੇਰੀ ਗੱਲ ਸੁਣ, ਆਧਾਰ ਕਾਰਡ ਲਿਆਈ?
ਹਾਂਜੀ।
ਲਿਆ।
ਹਲੋ।
ਠੀਕ ਹੈ, ਇਹ ਨਾ ਅਸੀਂ ਫੋਟੋ ਸਟੇਟ ਕਰਾ ਲਾਂਗੇ ਤੇ ਨਵੇਂ ਆਧਾਰ ਕਾਰਡ ਫੜਾ ਦਾਂਗੇ, ਠੀਕ ਹੈ?
ਦੀਦੀ ਜੀ, ਹੁਣ ਦੱਸ ਦਿਓ ਮੈਨੂੰ ਤੁਹਾਨੂੰ ਹੋਰ ਕੁਝ ਚਾਹੀਦਾ ਗਾ। ਪਤਾ ਬਾਹਰ ਮੈਨੂੰ ਬਾਈ ਗਾਲਾਂ ਦੇਣ ਲੱਗ ਗਿਆ, ਕਹਿੰਦਾ ਬਿਨਾਂ ਦੱਸੇ ਤੋਂ ਤੁਰ ਗਈ। ਪਲੀਜ਼ ਉਹਨੂੰ ਤਾਂ ਤੁਸੀਂ ਦੱਸ ਦਿੰਦੇ, ਨਾਲੇ ਮੇਰੇ ਗਾਲਾਂ ਪਵਾਤੀਆਂ ਤੁਸੀਂ।
ਤੇ ਫੇਰ ਕਿੱਡੀ ਕੁ ਗੱਲ ਸੀ, ਤੂੰ ਦੱਸ ਦੇਣਾ ਸੀ ਕਾਲੇ ਨੂੰ ਵੀ ਆਂਟੀ ਨੇ ਭੇਜਿਆ ਸੀਗਾ ਆਧਾਰ ਕਾਰਡ ਲੈਣ ਵਾਸਤੇ, 2.5 ਲੱਖ ਰੁਪਈਆ ਮਿਲ ਰਿਹਾ ਆਧਾਰ ਕਾਰਡ ਤੇ, ਦੱਸਿਆ ਨਹੀਂ ਤੂੰ?
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਜੀ? ਵੀਰੇ ਨੇ ਤਾਂ ਗੱਲ ਹੀ ਨਹੀਂ ਸੁਣੀ ਮੇਰੀ, ਬਸ ਮੈਨੂੰ ਇਹ ਕਹਿਤਾ ਵੀ ਜੇ ਤੂੰ ਬਾਅਦ ਪਤਾ ਲੱਗ ਗਿਆ ਬਿਨਾਂ ਦੱਸੇ ਤੋਂ ਗਈਆਂ ਤਾਂ ਆਪਦਾ ਜੁੱਲੀ ਬਿਸਤਰਾ ਜਿਹਾ ਵਲੇਟ ਕੇ ਤੁਰਦੀ ਬਣੀ।
ਕੋਈ ਗੱਲ ਨਹੀਂ, ਕਿੱਡੀ ਕੁ ਗੱਲ ਹੈ, ਕਾਲੇ ਨੂੰ ਤਾਂ ਮੈਂ ਆਪ ਹੀ ਦੱਸ ਦੂੰਗੀ ਵੀ ਇਹਨੂੰ ਆਧਾਰ ਕਾਰਡ ਕਿਉਂ ਲੈਣ ਭੇਜਿਆ ਸੀ।
ਹਾਂ।
ਇਹ 'ਚ ਤਾਂ ਤੇਰਾ ਹੀ ਫਾਇਦਾ ਸੀ, ਤੈਨੂੰ ਹੀ ਪੈਸੇ ਮਿਲਣੇ ਆ।
ਨਹੀਂ ਨਹੀਂ ਜੀ, ਮੈਂ ਆਧਾਰ ਕਾਰਡ ਤੁਹਾਨੂੰ ਲਿਆਤਾ ਪ੍ਰੂਫਾਂ ਦੇ ਤੌਰ ਤੇ, ਪਰ ਪੈਸੇ ਪੂਸੇ ਨਹੀਂ ਅਸੀਂ ਲੈਣੇ ਹੈਗੇ।
ਲੈ ਕੰਮੋ, ਆਧਾਰ ਕਾਰਡ ਤਾਂ ਤੇਰੇ ਵਾਸਤੇ ਮੰਗਾਇਆ ਸੀ, ਅਸੀਂ ਕੀ ਕਰਨਾ ਸੀ?
ਨਹੀਂ ਦੀਦੀ, ਇਹ ਤੁਹਾਨੂੰ ਵੀ ਜ਼ਰੂਰਤ ਸੀਗੀ ਨਾ, ਤੁਸੀਂ ਕਹਿੰਦੇ ਸੀ ਤੁਹਾਨੂੰ ਚਾਹੀਦੇ ਹੈਗੇ ਪ੍ਰੂਫ ਮੇਰੇ, ਤੇ ਇਹ ਰੱਖ ਲਓ ਤੁਸੀਂ, ਪਰ ਸਾਨੂੰ ਪੈਸੇ ਨਹੀਂ ਚਾਹੀਦੇ।
ਸਾਨੂੰ ਤਾਂ ਜ਼ਰੂਰਤ ਸੀ ਕਿਉਂਕਿ ਅਸੀਂ ਤੇਰਾ ਫਾਇਦਾ ਚਾਹੁੰਦੇ ਸੀ, ਹੋਰ ਤਾਂ ਸਾਡੇ ਢਿੱਡ 'ਚ ਕੋਈ ਗੱਲ ਹੀ ਨਹੀਂ ਸੀ।
ਹਾਂ, ਉਹੀ ਤਾਂ ਗੱਲ ਹੈ, ਨਾਲੇ ਵੈਸੇ ਵੀ ਤੇਰੇ ਬਾਪੂ ਬਿਮਾਰ ਰਹਿੰਦਾ ਹਨਾ, ਇਲਾਜ ਵਾਸਤੇ ਪੈਸੇ ਬਣ ਜਾਣਗੇ ਤੈਨੂੰ।
ਮੈਨੂੰ ਨਹੀਂ ਚਾਹੀਦੇ ਜੀ ਬਸ ਹੁਣ, ਪਤਾ ਨਾਲੇ ਕਿਸ਼ਤਾਂ ਨਹੀਂ ਭਰੀਆਂ ਜਾਣੀਆਂ ਹੈਗੀਆਂ, ਮੁੜ ਕੇ ਖੱਜਲ ਖੁਆਰ ਹੁੰਦੇ ਫਿਰਾਂਗੇ, ਅਗਲੇ ਬੈਂਕਾਂ ਵਾਲੇ ਘਰੇ ਗੇੜੇ ਮਾਰਦੇ ਨੇਗੇ, ਲੋਟ ਨਹੀਂ ਆਉਂਦਾ ਜੀ।
ਚੱਲ ਚੰਗਾ, ਉਹ ਕੋਈ ਗੱਲ ਨਹੀਂ। ਇੱਕ ਮੇਰੀ ਗੱਲ ਨਾ ਧਿਆਨ ਨਾਲ ਸੁਣ ਲਈ, ਡਾਕਟਰ ਨੇ ਇਹਨੂੰ ਜਮੀ ਬੈੱਡ ਰੈਸਟ ਦੱਸੀ ਆ। ਜੇ ਤੂੰ ਇਹਨੂੰ ਹਾਕਾਂ ਹੀ ਮਾਰੀ ਨਾ ਕਦੇ ਕਿਤੇ ਜਾ ਕੇ ਕਦੇ ਕਿਤੇ, ਵੀ ਇੱਧਰ ਆ ਕੇ ਮੇਰੀ ਗੱਲ ਸੁਣ ਲਓ, ਆਪਦਾ ਆਪ ਹੀ ਕੰਮ ਕਰਨਾ, ਤੈਨੂੰ ਰੱਖਿਆ ਕੰਮ ਵਾਸਤੇ।
ਦੀਦੀ ਜੀ, ਮੈਂ ਵੀ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਸੀਗੀ, ਜੇ ਕੋਈ ਚੀਜ਼ ਚਾਹੀਦੀ ਹੁੰਦੀ ਹੈ ਨਾ ਮੈਨੂੰ ਦੱਸ ਦਿਆ ਕਰੋ। ਧੱਕੇ ਨਾਲ ਕੰਮ ਤਾਂ ਤੁਸੀਂ ਆਪ ਕਰਦੇ ਹੋਗੇ, ਗਾਲਾਂ ਮੇਰੇ ਪੈ ਜਾਂਦੀਆਂ ਨੇਗੀਆਂ।
ਚੱਲ ਕੋਈ ਗੱਲ ਨਹੀਂ, ਤੁਹਾਨੂੰ ਦੱਸ ਦਿਆ ਕਰੂੰਗੀ, ਨਹੀਂ ਕਰਦੀ ਕੋਈ ਵੀ ਕੰਮ ਤੇ ਨਾ ਹੀ ਤੈਨੂੰ ਗਾਲਾਂ ਪਵਾਵਾਂ।
ਦੀਦੀ।
ਹਾਂ।
ਉਹ ਬੱਚਾ ਠੀਕ ਆ ਤੁਹਾਡਾ?
ਹਾਂ ਹਾਂ, ਠੀਕ ਹੈ ਸਭ ਕੁਝ। ਕਿਉਂ?
ਉਹ ਤਾਂ ਵੀਰਾ ਕਹਿ ਰਿਹਾ ਸੀਗਾ ਨਾ ਵੀ ਧੜਕਣ ਬਾਰੇ, ਬੱਚੇ ਦੀ ਬਾਰੇ।
ਅੱਛਾ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਉਹਨੂੰ ਦਵਾਈ ਦੇਤੀ ਤੇ ਤੂੰ ਆਪਣਾ ਕੰਮ ਕਰ ਲੈ ਜਾ।
ਹਾਂ।
ਇੱਕ ਤਾਂ ਨਾ ਇਹ ਵੀ ਸੱਚ ਦੱਸ ਦਿੰਦੇ ਆ, ਨਾ ਇਹਨੂੰ ਦੱਸਣ ਦੀ ਕੀ ਲੋੜ ਸੀਗੀ।
ਬੰਦਿਆਂ ਦੇ ਮਨ 'ਚ ਕੁਝ ਹੁੰਦਾ ਨਹੀਂ ਪੁੱਤ, ਤਾਂ ਇਹਨੂੰ ਕਹਿਤਾ ਹੋਣਾ ਹੈ। ਨਾਲ ਇੱਕ ਗੱਲ ਹੋਰ ਹੈ, ਮੈਨੂੰ ਤਾਂ ਹੋਰ ਹੀ ਸ਼ੱਕ ਜਿਹਾ ਹੁੰਦਾ ਜਾਂਦਾ ਇਹ ਤੇ, ਜਿਹੜਾ ਇਹਨੇ ਪੈਸਿਆਂ ਨੂੰ ਜਵਾਬ ਦਿੱਤਾ ਹੈ।
ਹਾਂ, ਨਹੀਂ ਊਂ ਤਾਂ ਕਹਿੰਦੇ ਮੇਰਾ ਡੈਡੀ ਬਿਮਾਰ ਹੈ, ਇਹਨੂੰ ਤਾਂ ਪੈਸਿਆਂ ਦੀ ਲੋੜ ਹੈਗੀ ਆ, ਇਹ ਤਾਂ ਭੱਜ ਕੇ ਹਾਂ ਕਰਦੀ।
ਪਤਾ ਨਹੀਂ ਪੁੱਤ, ਇਹਦੀਆਂ ਇਹੀ ਜਾਣੇ ਵੀ ਇਹਦੇ ਦਿਲ 'ਚ ਕੀ ਚੱਲੀ ਜਾਂਦਾ।
ਕੋਈ ਨਾ ਚਾਚੀ, ਕਿੰਨਾ ਕੁ ਟਾਈਮ ਝੂਠ ਬੋਲੂਗੀ, ਸੱਚ ਤਾਂ ਸਾਹਮਣੇ ਆ ਹੀ ਜਾਊਗਾ ਵੀ ਕੀ ਕਰਦੀ ਫਿਰਦੀ ਇਹ।
ਨਾਲੇ ਜਿਹਾ ਜਿਹਾ ਇਹਦਾ ਪਹਿਰਾਵਾ ਨਾ, ਮੈਨੂੰ ਤਾਂ ਇਹ ਲੱਗਦੀ ਨਹੀਂ ਵੀ ਇਹ ਕੰਮ ਵਾਲੀ ਹੈ। ਪਤਾ ਨਹੀਂ ਕਿਉਂ ਪੁੱਤ, ਮੇਰਾ ਦਿਮਾਗ 'ਚ ਇਹਨੂੰ ਇਹ ਚੀਜ਼ਾਂ ਲੱਗੀ ਜਾਂਦੀਆਂ ਨੇ।
ਚਾਚੀ ਕੋਈ ਗੱਲ ਨਹੀਂ, ਬਾਹਲਾ ਨਾ ਸੋਚੋ, ਇਹ ਤਾਂ ਕਹਿੰਦੀ ਮੈਂ ਪੜ੍ਹੀ ਲਿਖੀ ਹੈਗੀ ਆ ਨਾ, ਤਾਂ ਕਰਕੇ ਕੱਪੜਾ ਲੀੜਾ ਵਧੀਆ ਪਾਉਂਦੀ ਆ।
ਇਹ ਵੀ ਹੋ ਸਕਦਾ।
ਹਾਂ।
ਕਈ ਵਾਰੀ ਹਨਾ ਊਂ ਦਿਮਾਗ 'ਚ ਸ਼ੱਕ ਹੋ ਜਾਂਦਾ ਬੰਦੇ ਦੇ। ਚੱਲ ਕੋਈ ਗੱਲ ਨਹੀਂ, ਤੇ ਤੂੰ ਆਪਣੀ ਰੈਸਟ ਕਰ ਲੈ, ਲੈ ਤੇਰਾ ਸਿਰ ਘੁੱਟਾਂ, ਪੈ ਜਾ।
ਉਹੀ ਤਾਂ ਗੱਲ। ਹਾਂ, ਤੇ ਮੈਂ ਇਹਦਾ ਕੀ ਕਰਾਂ?
ਰੱਖ ਲੈ, ਕੋਈ ਗੱਲ ਨਹੀਂ, ਇਹਨੂੰ ਕੋਲੇ ਦਈ ਨਾ ਉਹਨੂੰ ਹਜੇ।
ਮੈਂ ਕਿਹਾ ਨਾ ਨਾ, ਹਜੇ ਨਹੀਂ ਦਿੰਦੀ।
ਹਾਂ, ਪੈ ਜਾ ਪੈ ਜਾ।
ਸਤਿ ਸ਼੍ਰੀ ਅਕਾਲ ਕੁੜਮ ਸਾਹਿਬ। ਪਰ ਇਹਨੇ ਮੇਰੀ ਸਤਿ ਸ਼੍ਰੀ ਅਕਾਲ ਕਿੱਥੋਂ ਮੰਨਣੀ ਹੈ?
ਇਹ ਤਾਂ ਮੈਡਮ ਜੀ ਮੇਰੇ ਬੋਲੇ ਤੋਂ ਨਹੀਂ ਬੁਲਾਇਆ, ਤੁਹਾਡੀ ਸਤਿ ਸ੍ਰੀ ਅਕਾਲ ਨਹੀਂ ਮੰਨਦਾ ਹੁਣ ਇਹ ਤਾਂ ਟਪਕ ਗਿਆ ਉੱਪਰ ਵਾਲੇ ਕੋਲੇ।
ਵੇ, ਇੰਨੀ ਛੇਤੀ ਤੜਫਣ ਵਾਲੀ ਚੀਜ਼ ਨਹੀਂ ਹੈਗੀ ਇਹ। ਇਹਨੂੰ ਤਾਂ ਆਪਾਂ ਤੜਫਾ ਤੜਫਾ ਕੇ ਮਾਰਨਾ ਹੈ। ਕਿਵੇਂ ਉੱਧਰ ਤੜਫਦਾ ਸੀ। ਆ ਲੈ ਫੜ ਤੇਰੇ ਪੈਸੇ।
ਜ਼ਬਾਨ ਬੰਦ ਰੱਖਣ ਵਾਲੇ ਵੀ ਦੇ ਹੀ ਦਿੰਦੇ।
ਠਹਿਰ ਜਾ, ਸਬਰ ਰੱਖ। ਅੱਜ ਤਾਂ ਮੇਰਾ ਚਿੱਤ ਬੜਾ ਖੁਸ਼ ਹੋ ਗਿਆ ਕੁੜਮ ਨੂੰ ਐਂ ਦੇਖ ਕੇ। ਮੈਂ ਕਹਿਣੀ ਆ, ਮੈਂ ਥੋੜੇ ਜਿਹੇ ਪੈਸੇ ਇਹਦੇ ਤੋਂ ਨਾ ਵਾਰ ਦਿਆਂ।
ਵਾਰ ਦਿਓ, ਵਾਰ ਦਿਓ, ਵਾਰ ਦਿਓ, ਸਾਡੇ ਵਰਗੇ ਗਰੀਬਾਂ ਦੇ ਕੰਮ ਆਉਣਗੇ।
ਕੁੜਮ ਨੂੰ ਆਏ ਪਿਆ ਦੇਖ ਕੇ ਨਾ ਸੱਚੀ ਮੈਨੂੰ ਤਾਂ ਬੜਾ ਸਕੂਨ ਮਿਲਦਾ ਹੈ। ਬਸ ਇਹ ਐਂ ਪਿਆ ਰਹਿਣਾ ਚਾਹੀਦਾ, ਨਹੀਂ ਤਾਂ ਇਹ ਮੇਰੇ ਲਈ ਮੁਸੀਬਤ ਬਣ ਜਾਂਦਾ ਹੈ।
ਐ ਨਹੀਂ ਇਹਨੂੰ ਪਾ ਸਕਦੇ, ਇਹਨੂੰ ਜਗਾਉਣਾ ਤਾਂ ਪਊਗਾ। ਜੇ ਕੁਝ ਹੋ ਗਿਆ ਨਾ 302 ਲੱਗ ਜੂਗੀ, ਕਤਲ ਦਾ ਪਰਚਾ ਪਊਗਾ।
ਤੈਂ ਜਗਾ ਕੇ ਇਥੋਂ ਕੀ ਲੈਣਾ ਹੈ? ਤੈਨੂੰ ਤੇਰੇ ਪੈਸੇ ਮਿਲੀ ਜਾਂਦੇ ਆ ਨਾ, ਤੂੰ ਬਸ ਆਪਸੇ ਪੈਸਿਆਂ ਤੱਕ ਮਤਲਬ ਰੱਖ। ਨਾਲ ਇੱਕ ਗੱਲ ਹੋਰ, ਜਿਹੜੀ ਬਕਵਾਸ ਉੱਥੇ ਕਰਦਾ ਸੀ ਨਾ, ਜੇ ਇਹ ਤੇਰੇ ਮੂੰਹ ਚੋਂ ਦੁਬਾਰੇ ਗੱਲ ਨਿਕਲ ਗਈ ਤਾਂ ਹਿਸਾਬ ਲਾ ਲਈ ਤੇਰਾ ਬਣੂਗਾ ਕੀ।
ਇਹ ਜਵਾਨ ਨੂੰ ਨਾ ਚੁੱਪ ਹੋਣ ਨੂੰ ਨਾ ਥੋੜਾ ਜਿਹਾ ਕੈਸ਼ ਹੋਰ ਦੇਣਾ ਪਊ। ਬਸ ਕੰਮ ਹੀ ਕੋਈ ਇਹੋ ਜਿਹਾ ਨਾ ਸਾਡਾ, ਦੇਖ ਲਓ ਤੁਸੀਂ।
ਮੇਰੀ ਗੱਲ ਸੁਣ ਲੈ, ਜਿੰਨੇ ਪੈਸੇ ਤੈਨੂੰ ਚਾਹੀਦੇ ਆ ਇੱਕ ਪੈਸਾ ਵੀ ਉਦੋਂ ਘੱਟ ਨਹੀਂ ਮਿਲੂਗਾ, ਲੱਗੇ ਸਮਝ? ਪਰ ਮੇਰੇ ਕੰਮ 'ਚ ਕੋਈ ਵਿਘਨ ਨਹੀਂ ਪੈਣਾ ਚਾਹੀਦਾ। ਜਿਹੜਾ ਫਿਰ ਮੇਰੇ ਕੰਮ 'ਚ ਵਿਘਨ ਪਾਉਂਦਾ ਨਾ, ਉਹ ਫਿਰ ਰੱਬ ਨੂੰ ਪਿਆਰਾ ਹੋ ਜਾਂਦਾ ਹੈ।
ਉਹ ਤਾਂ ਗੱਲ ਠੀਕ ਹੈ ਮੈਡਮ ਜੀ, ਮਾੜਾ ਜਿਹਾ ਦੇਖ ਤਾਂ ਲਓ ਜਿਉਂਦਾ ਕਿ ਮਰ ਗਿਆ। ਮੈਨੂੰ ਤਾਂ ਲੱਗਦਾ ਪਹੁੰਚ ਗਿਆ ਇਹ ਉੱਪਰ ਨੂੰ।
ਇਹ ਤਾਂ ਹੁਣ ਜਿਉਂਦਾ ਹੋਇਆ ਵੀ ਨਾ ਮਰਿਆ ਬਰਾਬਰ ਹੋ ਗਿਆ।
ਕੰਮ ਸੋਡਾ ਕੀਤਾ ਬਣਾ ਜੀ, ਸਾਡਾ ਤਾਂ ਹੁਣ ਨੂੰ ਸੁੱਟਿਆ ਹੁੰਦਾ ਫਿਰ ਨਹਿਰ ਨੂਰ ਚ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇਹਨੂੰ ਮਾਰ ਕੇ ਕਿਸੇ ਨਹਿਰ 'ਚ ਸਿੱਟ ਦਿੰਨੇ ਆ।
ਮਰ ਜਣਿਆ, ਇਹੋ ਜਿਹੇ ਪੁੱਠੇ ਕੰਮ ਨਾ ਕਰੀ। ਤੈਨੂੰ ਜਿੰਨਾ ਕੰਮ ਕਹਿਤਾ ਨਾ, ਤੂੰ ਉਹੀ ਕੰਮ ਕਰਨਾ ਹੈ। ਬਸ ਇਹਦੇ ਤੇ ਨਿਗਰਾਨੀ ਰੱਖਣੀ ਹੈ ਤੇ ਇੱਥੋਂ ਬਚ ਕੇ ਜਾਣਾ ਨਹੀਂ ਚਾਹੀਦਾ। ਲੱਗੀ ਸਮਝ?
ਮੇਰੇ ਹੱਥੋਂ ਕਦੇ ਵੀ ਨਹੀਂ, ਇੰਨਾ ਕੱਚਾ ਖਿਡਾਰੀ ਵੀ ਨਹੀਂ। ਗੱਲਾਂ 'ਚ ਲਿਆਉਣ ਦੀ ਤਾਂ ਬਹੁਤ ਕੋਸ਼ਿਸ਼ ਕੀਤੀ, ਵੇਖ ਲਓ ਵਿਕਿਆ ਨਹੀਂ ਮੈਂ।
ਇਹ ਬਸ ਵਿਕਣਾ ਵੀ ਨਹੀਂ। ਇਹ ਸੱਚੀ ਬਹੁਤ ਸ਼ਾਤਰ ਖਿਡਾਰੀ ਹੈ, ਪਰ ਇਹਨੂੰ ਇਹ ਨਹੀਂ ਪਤਾ ਵੀ ਮੇਰੇ ਮੂਹਰੇ ਤੂੰ ਆਪਣੀਆਂ ਚਾਲਾਂ ਚੱਲ ਨਹੀਂ ਸਕਦਾ। ਚੱਲ ਠੀਕ ਹੈ, ਮੈਂ ਚੱਲਦੀ ਹਾਂ, ਬਸ ਪੂਰੀ ਨਿਗਾਹ ਰੱਖਣੀ ਹੈ ਤੇ।
ਠੀਕ ਹੈ ਮੈਡਮ ਜੀ। ਕਿਉਂ ਬਈ, ਤੇਰਾ ਕੈਸ਼ ਮਿਲੀ ਜਾਂਦਾ, ਆਪਾਂ ਨੂੰ ਕੀ ਚਾਹੀਦਾ।
ਠੀਕ ਹੈ ਪੁੱਤ ਤੂੰ?
ਹਾਂਜੀ ਚਾਚੀ, ਹੁਣ ਤਾਂ ਠੀਕ ਹੈ।
ਚਲ ਆ ਲਓ ਦੀਦੀ, ਦੁੱਧ ਪੀ ਲਓ।
ਰੱਖ ਦੇ, ਪੀਣੀ ਆ।
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ। ਹੁਣ ਤਾਂ ਮੈਂ ਲੈ ਕੇ ਆਈ ਆ ਨਾ, ਹੁਣ ਵੀ ਰੱਖ ਕੇ ਚੱਲ ਜਾ।
ਕੰਮੋ, ਤੂੰ ਨਾ ਬਾਹਲੇ ਲੈਕਚਰ ਜੇ ਨਾ ਦਿਆ ਕਰ ਮੈਨੂੰ। ਮੈਨੂੰ ਪਤਾ ਹੈ ਮੈਂ ਕਿਵੇਂ ਧਿਆਨ ਰੱਖਣਾ ਤੇ ਕਿਵੇਂ ਖਾਣਾ ਪੀਣਾ, ਠੀਕ ਹੈ ਨਾ? ਤੂੰ ਕੰਮ ਤੱਕ ਮਤਲਬ ਰੱਖਿਆ ਕਰ, ਜਿੰਨਾ ਤੈਨੂੰ ਕਹਿਣਾ ਉਹਨਾਂ ਚੀਜ਼ ਲਿਆ ਦਿਆ ਕਰ, ਬਾਹਲਾ ਨਾ ਬੋਲਿਆ ਕਰ ਮੇਰੇ ਨਾਲ।
ਦੀਦੀ, ਮੈਂ ਉਹ ਗੱਲ ਨਹੀਂ ਕਰਦੀ ਗੀ, ਮੈਨੂੰ ਤਾਂ ਨਾ ਚਾਚੀ ਜੀ ਝੜਕਾ ਦਿੰਦੇ ਸੀਗੇ, ਤਾਂ ਕਰਕੇ ਕਹਿ ਰਹੀ ਆ ਮੈਂ ਤਾਂ।
ਲੈ ਦੱਸ, ਹੁਣ ਚਾਚੀ ਇਹਨੂੰ ਕਹੇ ਵੀ ਨਾ ਕੋਈ ਗੱਲ, ਜੇ ਕਹਿਤੀ ਫਿਰ ਕਿੱਡੀ ਕੁ ਗੱਲ ਹੈ ਵੀ ਭਾਈ ਤੂੰ ਦੁੱਧ ਪਾਣੀ ਉਹਨੂੰ ਟਾਈਮ ਨਾਲ ਆਪ ਦੇ ਦਿਆ ਕਰ।
ਹਾਂ,
ਕੋਈ ਗੱਲ ਨਹੀਂ, ਬੱਚੇ ਕਰਕੇ ਕਈ ਵਾਰੀ ਨਹੀਂ ਵੀ ਜੀ ਕਰਦਾ ਹੁੰਦਾ ਅੰਦਰੋਂ ਚੀਜ਼ ਖਾਣ ਪੀਣ ਦਾ, ਪਰ ਧੱਕੇ ਨਾਲ ਤਾਂ ਸਿੱਟਣੀ ਪੈਣੀ ਆ ਨਾ।
ਇਹ ਤਾਂ
ਇੱਕ ਗੱਲ ਹੈਗੀ ਹੈ ਜੀ, ਗਰੀਬ ਤੇ ਹਰੇਕ ਹੀ ਰੋਬ ਮਾਰ ਦਿੰਦਾ ਗਾ।
ਲੈ ਕੰਮੋ, ਇਹਦੇ ਚ ਗਰੀਬ ਵਾਲੀ ਕੀ ਗੱਲ ਆ? ਅਸੀਂ ਤਾਂ ਕਦੇ ਇਹੋ ਜਿਹਾ ਕੁਝ ਸੋਚਿਆ ਨਹੀਂਗਾ, ਤੂੰ ਹੀ ਸੋਚੀ ਨੇ। ਲੈ ਮੈਨੂੰ ਫੜਾ ਦੁੱਧ।
ਆ ਲਓ ਦੀਦੀ।
ਖੜ ਜਾ, ਓਹੋ ਮੈਂ ਭੁੱਲ ਗਈ, ਤੇ ਮਿੱਠਾ ਵੀ ਨਹੀਂ।
ਕੀ ਹੋ ਗਿਆ ਚਾਚੀ?
ਕਿੰਨਾ ਕੁ ਮਿੱਠਾ ਪਾਇਆ ਦੁੱਧ 'ਚ?
ਦੋ ਚਮਚੇ।
ਹੂੰ ਇਹ ਤਾਂ ਗੜਾਣਾ ਕਰਿਆ ਪਿਆਗਾ, ਇੰਨਾ ਮਿੱਠਾ ਥੋੜੀ ਦੇਈਦਾ ਹੁੰਦਾਗਾ ਹੈ ਦੱਸ।
ਉਹ ਫਿੱਕਾ ਵੀ ਨਹੀਂ ਪੀਂਦੇ, ਮੈਂ ਹੁਣ ਕੀ ਕਰਾਂ ਜੀ? ਇੱਕ ਵਾਰ ਪੀ ਲੈਣ ਦਿਓ ਤੁਸੀਂ, ਦੇ ਦਿਓ ਕੋਈ ਨਾ।
ਨਾਲੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਮੈਨੂੰ ਦੁੱਧ ਗਊ ਦਾ ਨਹੀਂ ਲੱਗਦਾ, ਕਾਹਦਾ ਗਾ ਇਹ?
ਮੱਝ ਦਾ ਦੁੱਧ ਹੈ ਜੀ, ਜਿਹੜਾ ਕੈਨੀ ਵਾਲਾ ਸੀਗਾ।
ਲੈ, ਇਹਨੂੰ ਹੁਣ ਇੰਨਾ ਹੀ ਨਹੀਂ ਪਤਾ ਵੀ ਤੈਨੂੰ ਦੁੱਧ ਕਿਹੜਾ ਦੇਣਾ ਤੇ ਕਿਹੜਾ ਲਾਇਆ ਹੋਇਆ ਤੇਰੇ ਵਾਸਤੇ।
ਕੰਮੋ,
ਗਊ ਦਾ ਦੁੱਧ ਸਪੈਸ਼ਲ ਲਾਇਆ ਹੋਇਆ ਇਹਦੇ ਵਾਸਤੇ ਭਾਈ।
ਨਾਲੇ ਮੇਰੀ ਗੱਲ ਸੁਣ, ਆਪ ਹੀ ਤੂੰ ਗਾਲਾਂ ਵਾਲੇ ਕੰਮ ਕਰਦੀ ਆ, ਫਿਰ ਬਾਅਦ ਚ ਤੂੰ ਕਹਿੰਦੀ ਆ ਵੀ ਮੈਨੂੰ ਬੋਲਦੇ ਨੇ ਸਾਰੇ।
ਡਾਕਟਰ ਨੇ ਇਹ ਕਿਹਾ ਸੀ ਵੀ ਇਹਨੂੰ ਗਊ ਦਾ ਦੁੱਧ ਪਿਲਾਉਣਾਗਾ, ਠੀਕ ਆ? ਤੇ ਤੂੰ ਆ ਮੈਂਸ ਦਾ ਕਰ ਲਈ, ਇੰਨਾ ਨਿੱਗਰ ਦੁੱਧ ਭਲਾ ਕਿਵੇਂ ਇਹਨੂੰ ਹਜਮ ਹੋਊਗਾ ਅੰਦਰ?
ਕਮਾਇਆ ਫੜੇ ਨੂੰ ਲੈ ਜਾ।
ਚੱਲ ਕੋਈ ਨਾ ਚਾਚੀ, ਬਾਹਲਾ ਨਾ ਬੋਲੋ।
ਤੁਸੀਂ ਮੇਰੀ
ਕੰਮੋ, ਅੱਧ ਤਾਂ ਚੱਲ ਤੂੰ ਪੀ ਲਈ।
ਮੈਂ ਤਾਂ ਦੀਦੀ ਇਲਾਇਚੀਆਂ ਲੂਚੀਆਂ ਪਾ ਕੇ ਇੰਨਾ ਉਬਾਲਾ ਦਵਾ ਕੇ ਵਧੀਆ ਬਣਾਇਆ ਸੀ, ਦੇਖੀ।
ਆ ਬੰਨੇ ਭਾਈ ਤੇਰੇ ਮੂਹਰੇ ਦੋ ਹੱਥ, ਤੂੰ ਹੀ ਪੀ ਲਈ।
ਦੀ ਉਹਨਾਂ ਨੂੰ ਪੀ ਕੇ ਦੇਖ ਲੈਂਦੇ, ਜੇ ਨਾ ਮਿੱਠਾ ਵੱਧ ਲੱਗਿਆ ਉਹ।
ਨਹੀਂ ਪੀਣਾ ਤੈਨੂੰ ਮੈਂ ਕਹਿਣੀ ਆ।
ਚੰਗਾ ਨਹੀਂ ਪੀਂਦੀ, ਮੇਰੀ ਗੱਲ ਸੁਣ ਕੰਮੋ, ਆਹ ਦੁੱਧ ਤੂੰ ਪੀ ਲੈ, ਕੋਈ ਗੱਲ ਨੀ, ਤੂੰ ਵੀ ਸਾਰਾ ਦਿਨ ਕੰਮ ਕਰਦੀ ਫਿਰਦੀ ਰਹਿੰਦੀ ਆ ਹਨਾ, ਤੂੰ ਪੀ ਲਈ, ਮੈਨੂੰ ਹੋਰ ਲੈ ਦੇ ਦੁੱਧ।
ਆਹੋ, ਦੁੱਧ ਤੂੰ ਪੀ ਲੈ, ਦੂਜਾ ਦੁੱਧ ਲਿਆ ਦੇ ਇਹਨੂੰ, ਨਾਲ ਥੋੜਾ ਜਿਹਾ ਇੰਨਾ ਕੁ ਪਾਣੀ ਮਿਲਾ ਲਈ।
ਹਾਂ ਕੰਮੋ, ਇੱਕ ਮਿੰਟ ਚਾਚੀ।
ਕੀ ਹੋਇਆ? ਹਾਂਜੀ।
ਕੰਮੋ, ਮੈਂ ਤੈਨੂੰ ਐਂ ਕਹਿੰਦੀ ਸੀਗੀ, ਓਹੋ ਦੁੱਧ ਮੈਂ ਨਹੀਂ ਪੀਣਾ, ਇਹ ਦੁੱਧ ਤੂੰ ਪੀ ਲੈ, ਐਵੇਂ ਤੂੰ ਮੇਰਾ ਦੁੱਧ ਬਣਾਏਂਗੀ ਉਦੋਂ ਤੇਰਾ ਦੁੱਧ ਠੰਡਾ ਹੋ ਜਾਊਗਾ।
ਆ ਦੁੱਧ ਪੀਣਾ? ਲਓ ਪੀ ਲਓ।
ਪਹਿਲਾਂ ਤੂੰ ਪੀ ਲੈ, ਕੋਈ ਗੱਲ ਨਹੀਂ, ਉਹ ਦੁੱਧ ਮੈਨੂੰ ਗਰਮ ਕਰਕੇ ਲਿਆ ਦੀ।
ਬਹਿ ਜਾ।
ਬਹਿ ਜਾ ਇੱਥੇ, ਪੀ ਲੈ।
ਮੈਂ ਤੁਹਾਡੇ ਬਰਾਬਰ।
ਕੋਈ ਗੱਲ ਨਹੀਂ, ਬਹਿ ਜਾ।
ਲੈ
ਜਦੋਂ ਅਸੀਂ ਨਹੀਂ ਫਰਕ ਕਰਦੇ ਤੇਰੇ ਨਾਲ, ਤੂੰ ਕਿਉਂ ਐ ਸੋਚਦੀ ਰਹਿੰਦੀ ਐ?
ਪੀ ਲੈ ਪੁੱਤ ਇਹਨੂੰ,
ਪੀ ਲੈ, ਪੀਣ ਵਾਸਤੇ ਬਿਠਾਈ ਐ ਤੈਨੂੰ ਇੱਥੇ। ਕੀ ਸੋਚੀ ਜਾਂਦੀ ਐ? ਦੁੱਧ ਤਾਂ ਬਾਹਲਾ ਗਰਮ ਵੀ ਨਹੀਂ ਹੈਗਾ, ਪੀ ਲੈ।
ਫੜ ਪੀ, ਪੀ ਲਾ, ਪੀ ਲਾ। ਲੈ ਦੱਸ, ਪੀ ਲਾ ਤਾਂ।
ਨਹੀਂ ਦੀਦੀ, ਮੇਰੀ ਗੱਲ ਸੁਣੋ, ਦੀਦੀ ਵਾਸਤੇ ਗਰਮ ਕੀਤਾ ਗਾ ਨਾ, ਮੈਂ ਕਿਵੇਂ ਪੀ ਸਕਦੀ ਹੈਗੀ?
ਓਹੋ, ਜਦੋਂ ਮੈਂ ਖੁਦ ਕਹੀ ਜਾਂਦੀ ਤੈਨੂੰ ਪੀ ਲਾ, ਕਾਹਤੋਂ ਇੰਨਾ ਉਹ ਕਰਦੀ ਹੁੰਦੀ ਤੂੰ?
ਕੋਈ ਗੱਲ ਨਹੀਂ, ਮੈਂ ਤੇ ਚਾਹ ਬਣਾ ਲੂੰ, ਤੁਸੀਂ ਟੈਨਸ਼ਨ ਨਾ ਲਓ।
ਨਹੀਂ ਨਹੀਂ, ਤੂੰ ਦੁੱਧ ਹੀ ਪੀ।
ਲੈ ਦੱਸ, ਚਾਹ ਦਾ ਕੀ ਪੀਣ ਹੋਇਆ? ਦੁੱਧ ਪਿਆ ਤੇਰੇ ਮੂਹਰੇ, ਪੀ ਲਾ ਤੂੰ ਚੁੱਪ ਕਰਕੇ।
ਹਾਂ
ਹੈਂ, ਤੈਨੂੰ ਹਰਪ੍ਰੀਤ ਕਹੀ ਜਾਂਦੀ ਆ, ਪੀ ਇਹਨੂੰ, ਪੀ ਲਾ।
ਚਾਚੀ, ਹਾਂ ਧੱਕੇ ਨਾਲ ਪਿਆਓ, ਐ ਨਹੀਂ ਪੀਂਦੀ ਇਹ।
ਓਹੋ ਪੀ ਲਾ।
ਹਟ ਜਾ, ਮੈਂ ਕਹੀ ਜਾਂਦੀ ਹੈਗੀ, ਮੈਂ ਦੁੱਧ ਕਦੇ ਨਹੀਂ ਪੀਤਾਗਾ, ਧੱਕੇ ਨਾਲ ਮੇਰੇ ਹੁਣ ਹਲਕ ਚ ਠੂਸਣਾਗਾ।
ਨਾ ਤੂੰ ਬੋਲਦੀ ਕਿਵੇਂ ਹੈ?
ਇਹ ਕੀ ਤਰੀਕਾ ਕੰਮੋ ਬੋਲਣ ਦਾ? ਤੈਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ, ਆਪਣੇ ਤੋਂ ਵੱਡੇ ਨੇ ਚਾਚੀ।
ਸੌਰੀ ਸੌਰੀ ਚਾਚੀ ਜੀ, ਸੌਰੀ ਦੀਦੀ। ਮੈਂ ਘਰੇ ਲਾਡਲੀ ਜੀ ਆ ਨਾ, ਮੈਨੂੰ ਕੋਈ ਵੀ ਕਿਸੇ ਚੀਜ਼ ਵਾਸਤੇ ਧੱਕਾ ਕਰਦਾ ਸੀ, ਮੈਨੂੰ ਗੁੱਸਾ ਚੜ ਜਾਂਦਾ ਸੀਗਾ। ਮੈਨੂੰ ਹੁਣ ਵੀ ਇੱਕ ਟਾਈਮ ਲਈ ਇਦਾਂ ਲੱਗਿਆ ਕਿ ਮੈਂ ਘਰੇ ਬੈਠੀ ਆ, ਕਿਉਂਕਿ ਜਿਹੜੀ ਚੀਜ਼ ਮੈਨੂੰ ਪਸੰਦ ਨਹੀਂ ਸੀ ਮੈਂ ਉਹ ਕਦੇ ਨਹੀਂ ਸੀ ਖਾਂਦੀ। ਮੈਂ ਦੁੱਧ ਵੀ ਬਚਪਨ ਤੋਂ ਲੈ ਕੇ ਕਦੇ ਨਹੀਂ ਪੀਤਾ, ਜਦੋਂ ਦੀ ਵੱਡੀ ਹੋਈ ਹਾਂ ਹੁਣ ਤੱਕ। ਮੈਨੂੰ ਦੁੱਧ ਤੋਂ ਬਹੁਤ ਨਫ਼ਰਤ ਆ। ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਨੂੰ ਖਿਝ ਚੜ ਗਈ ਸੀ। ਸੌਰੀ ਦੀਦੀ।
ਕੰਮੋ ਮੇਰੀ ਗੱਲ ਸੁਣ, ਜੇ ਤੂੰ ਦੁੱਧ ਨਹੀਂ ਪੀਂਦੀ ਪਿਆਰ ਨਾਲ ਵੀ ਕਹਿ ਸਕਦੀ ਸੀ, ਪਰ ਤੂੰ ਐਂ ਨਹੀਂ ਬੋਲਣਾ ਸੀ। ਚੱਲ ਅੱਗੇ ਤੋਂ ਧਿਆਨ ਰੱਖੀ, ਠੀਕ ਹੈ ਨਾ?
ਹਾਂਜੀ, ਸੌਰੀ ਚਾਚੀ ਜੀ।
ਕੋਈ ਨਾ, ਬਸ ਬਸ ਭਾਈ, ਆਪਦਾ ਕੰਮ ਕਰ ਲੈ।
ਉਹ ਪਤਾ ਕੀ ਗੱਲ ਹੈਗੀ, ਇੱਕ ਟਾਈਮ ਲਈ ਮੈਂ ਤੁਹਾਨੂੰ ਦੱਸਿਆ, ਮੈਂ ਘਰੇ ਨਾ ਬੜੀ ਲਾਡਲੀ ਸੀਗੀ।
ਕੋਈ ਨਾ ਫਿਰ, ਅਸੀਂ ਤਾਂ ਕੁਛ ਕਿਹਾ ਨਹੀਂ।
ਹਾਂ
ਚੱਲ ਕੋਈ ਨਾ, ਵਗ ਜਾ, ਕੰਮ ਕਰ ਲੈ ਆਪਦਾ।
ਦੀਦੀ।
ਕੋਈ ਨਾ, ਤੂੰ ਜਾ। ਚਾਚੀ
ਲੈ ਦੇਖ ਲੈ,
ਇਹ ਤਾਂ ਕੰਮ ਲਈ ਆ, ਐਵੇਂ ਗੁੱਸਾ ਨਾ ਕਰ ਇਹਦੇ ਗੱਲਾਂ ਦਾ, ਠੀਕ ਹੈ?
ਕੀ ਗੁੱਸਾ ਨਾ ਕਰ, ਬੋਲਣ ਦਾ ਲੱਖਣ ਤਾਂ ਪੂਰਾ ਨਹੀਂ ਹੈਗਾ ਇਹਨੂੰ। ਦੇਖ ਤਾਂ ਲੈ ਕਿਵੇਂ ਕਰਦੀ ਸੀਗੀ,
ਉਹ ਫਿਰ ਚਾਚੀ ਫਿਰ ਇਮੋਸ਼ਨਲ ਬਲੈਕਮੇਲ ਕਰਦੀ ਹੈ, ਫਿਰ ਕਹਿੰਦੇ ਗਰੀਬ ਅਮੀਰ ਤੁਸੀਂ ਫਰਕ ਕਰਦੇ ਹੋ।
ਜਿਵੇਂ ਇਹ ਤੋਂ ਕੁਛ ਖੋਹ ਲਿਆ ਹੁੰਦਾ। ਇਹਨੂੰ ਦੁੱਧ ਹੀ ਪਿਲਾ ਰਹੇ ਸੀ, ਕੋਈ ਮਾੜਾ ਕੰਮ ਤਾਂ ਨਹੀਂ ਕਰ ਰਹੇ ਸੀ।
ਆਪਾਂ ਤਾਂ ਚੰਗੇ ਬਸ।
ਲੱਛਣ ਲਾਉਂਦੀ ਆ ਇਹ ਬਾਈ, ਮੈਂ ਤੁਹਾਨੂੰ ਦੱਸਤੀ ਗੱਲ ਹਰਪ੍ਰੀਤ, ਲੱਛਣ ਲਾਉਂਦੀ ਆ ਸਿਰੇ ਦੀ। ਫਿਰ ਮੇਰੇ ਮੂੰਹ ਚੋਂ ਕਾਹਨੂੰ ਕਹਾਉਣੀ।
ਚੱਲ ਕੋਈ ਨਾ ਚਾਚੀ, ਗਰਮ ਨਾ ਹੋ।
ਮੈਨੂੰ ਤਾਂ ਇਹ ਜਨਾਨੀ ਚੰਗੀ ਨਹੀਂ ਲੱਗਦੀ।
ਕੋਈ ਨਾ, ਫਿਰ ਹੁਣ ਆਪਾਂ ਹੋਰ ਕਿਹਨੂੰ ਬੁਲਾਵਾਂਗੇ? ਕੰਮ ਵਾਲੀ ਆਉਣੀ ਨਹੀਂ ਇੱਥੇ, ਔਖਾ ਹੋ ਜੂ ਮੁੜ ਕੇ ਆਪਾਂ ਨੂੰ।
ਮੈਨੂੰ ਤਾਂ ਇਹ ਲੱਗਦਾ ਵੀ ਕਿਸੇ ਨਾ ਕਿਸੇ ਦਿਨ ਨਾ ਇਹ ਕੋਈ ਕਾਰਾ ਕਰਕੇ ਜਾਊਗੀ।
ਚਾਚੀ, ਮੇਰੀ ਗੱਲ ਸੁਣ, ਜੇ ਕੋਈ ਕਾਰਾ ਕਰੂਗੀ, ਠੀਕ ਹੈ, ਪਤਾ ਤਾਂ ਲੱਗੂਗਾ ਆਪਾਂ ਨੂੰ ਕੁਛ ਨਾ ਕੁਛ ਚਾਲ ਚੱਲਣਾ ਤੋਂ।
ਨਹੀਂ, ਆਈਆਂ ਹੀ ਕਿੱਥੇ ਪਤਾ ਲੱਗਣ ਦਿੰਦੀਆਂ ਹੁੰਦੀਆਂ ਨੇ, ਹੈਂ? ਐਂ ਦੱਸ ਮੈਨੂੰ।
ਚਾਚੀ, ਆਪਣੇ ਨਾਲ ਨਾ ਬਾਕੀ ਬਹੁਤ ਹੋਏ ਆ, ਆਪਾਂ ਨੂੰ ਤਾਂ ਕਰਕੇ ਨਾ ਹਰ ਕਿਸੇ ਤੇ ਸ਼ੱਕ ਹੋ ਜਾਂਦਾ, ਐਂ ਹੋ ਜਾਂਦਾ।
ਚੱਲ ਠੀਕ ਆ ਪੁੱਤ, ਹੁਣ ਲਿਆਉਂਦਾ ਦੁੱਧ ਪੀ ਲਈ ਚੰਗਾ।
ਹਾਂ, ਮੈਂ ਪੀ ਲੂੰਗੀ, ਕੋਈ ਗੱਲ ਨਹੀਂ।
ਹਾਂ।
ਤੇ ਤੁਸੀਂ ਐਵੇਂ ਫਿਕਰ ਨਾ ਕਰੋ ਬਾਹਲਾ, ਤੇ ਨਾਲੇ ਨਾ ਕਾਲੇ ਨੂੰ ਨਾ ਦੱਸਿਓ ਵੀ ਐਂ ਬੋਲੀ ਸੀ, ਫਿਰ ਇਹਨੂੰ ਬੋਲੂਗਾ ਉਹ।
ਚੱਲ ਠੀਕ ਹੈ। ਆਹ ਦਰਵਾਜ਼ਾ ਨਹੀਂ ਖੜਕਿਆ?
ਮੈਨੂੰ ਵੀ ਲੱਗਦਾ, ਦੇਖੀਏ।
ਦੇਖੀ ਕੌਣ ਹੈ, ਤੂੰ ਧਿਆਨ ਨਾਲ।
ਚੰਗਾ ਚਾਚੀ।
ਇੱਕ ਤਾਂ ਮਨਿੰਦਰ ਦੀ ਮਾਂ ਨੇ ਤਪਾ ਰੱਖਿਆ। ਪਹਿਲਾਂ ਤਾਂ ਇਹਨੂੰ ਫੋਨ ਲਾ ਕੇ ਦੀ ਕਰਾਂ ਧਰ ਟਿਕਾਣੇ ਵੀ ਦੱਸ ਤੈਨੂੰ ਹੋਰ ਭਲਾ ਕਿਸੇ ਦਾ ਘਰ ਨਹੀਂ ਸੀ ਤੇ ਆਇਆ। ਬਹਿ ਗਈ ਜਾ ਕੇ ਮੇਰੇ ਦੁਸ਼ਮਣਾਂ ਦੀ। ਫੋਨ ਚੱਕਣ ਦੇ ਦੀ ਮੈਂ ਬਣਾਉਣੀ ਆ ਰੀਲ।
ਚਾਚੀ, ਆ ਪਤਾ ਨਹੀਂ ਕਦੋਂ ਦਾ ਕਿਹਦਾ ਫੋਨ ਆਈ ਜਾਂਦਾ ਤੁਹਾਡੇ ਫੋਨ ਤੇ।
ਹਾਂ ਪੁੱਤ। ਮੇਰੇ ਫੋਨ ਤੇ?
ਹਾਂਜੀ।
ਹੈਲੋ ਦੀ ਇਹ ਲੱਗਦੀ ਹੈ, ਮੇਰੀ ਗੱਲ ਨਾ ਧਿਆਨ ਨਾਲ ਸੁਣ ਲਾ।
ਹੈਲੋ। ਹਾਂਜੀ, ਕੌਣ ਜੀ?
ਤੇਰੀ ਕੁੜਮਣੀ ਬੋਲਦੀ ਆ, ਹੋਰ ਕੌਣ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੇ ਤਾਂ ਤੂੰ ਮਾਰ ਗੋਲੀ। ਤੈਨੂੰ ਜਿਹੜੀ ਗੱਲ ਮੈਂ ਕਹਿਣੀ ਹੈ ਨਾ, ਉਹ ਸੁਣ ਲਾ। ਮੈਨੂੰ ਐਂ ਦੱਸ ਵੀ ਤੂੰ ਮੇਰੇ ਇੱਥੇ ਸ਼ਰੀਕਾਂ ਦੇ ਘਰੇ ਬੈਠੀ ਕੀ ਰੋਨੀ ਹੈ ਮੈਨੂੰ?
ਤੇ ਫੇਰ ਕੀ ਹੋਇਆ, ਤੇ ਮੈਂ ਹੋਰ ਕਿੱਥੇ ਜਾਵਾਂ? ਮੈਨੂੰ ਕਾਲਾ ਲੈ ਕੇ ਆਇਆ ਸੀ।
ਅੱਛਾ, ਜਦੋਂ ਤਾਂ ਤੇਰੇ ਖਸਮ ਤੇ ਰੇਪ ਦਾ ਕੇਸ ਪੈ ਗਿਆ ਸੀਗਾ, ਉਦੋਂ ਤਾਂ ਤੈਨੂੰ ਮੇਰਾ ਘਰ ਦਿਸ ਗਿਆ ਸੀ, ਤੇ ਹੁਣ ਤੈਨੂੰ ਮੇਰੇ ਸ਼ਰੀਕਾਂ ਦਾ ਘਰ ਦਿਸ ਗਿਆ। ਨਾ ਤੂੰ ਮੇਰੀ ਕਿਉਂ ਨੱਕ ਵਢਾਉਣ ਤੇ ਤੁਲੀ ਹੋਈ ਐ? ਪਹਿਲਾਂ ਥੋੜਾ ਕੁਛ ਕੀਤਾ ਤੁਸੀਂ ਸਾਡੇ ਨਾਲ ਵੀ, ਹਲੇ ਕੋਈ ਕਸਰ ਰਹਿੰਦੀ ਸੀ?
ਮੇਰੀ ਇੱਕ ਗੱਲ ਨਾ ਧਿਆਨ ਨਾਲ ਸੁਣ ਲਓ ਭੈਣ ਜੀ, ਕੁੜਮਣੀ ਹੋ ਕੁੜਮਣੀ ਬਣ ਕੇ ਰਹੋ, ਸੁਣ ਗਿਆ? ਮੇਰੇ ਬੰਦੇ ਬਾਰੇ ਵੱਧ ਘੱਟ ਬੋਲਣ ਦੀ ਤੁਹਾਨੂੰ ਕੋਈ ਲੋੜ ਨਹੀਂ, ਠੀਕ ਹੈ? ਨਾਲੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਹ ਗੱਲ ਕਰਾਉਣ ਵਾਲਾ ਕੌਣ ਸੀ, ਰੇਪ ਦਾ ਪਰਚਾ ਪਵਾਉਣ ਵਾਲਾ ਕੌਣ ਸੀ।
ਪਤਾ ਹੈ ਤੈਨੂੰ ਸਰ। ਬਸ ਕਰ ਜਾ, ਮੇਰੇ ਮੂਹਰੇ ਨਾ ਬਾਹਲੀਆਂ ਕਹਾਣੀਆਂ ਜਿਹੀਆਂ ਨੇ ਪਾ। ਮੈਂ ਤੈਨੂੰ ਜਿਹੜੀ ਗੱਲ ਕਹੀ ਆ ਉਹ ਤੇ ਗੌਰ ਕਰ ਲੈ। ਤੈਨੂੰ ਇਹਨਾਂ ਦੇ ਘਰੇ ਬੈਠਣ ਦੀ ਕੀ ਲੋੜ ਹੈ? ਤੈਨੂੰ ਪਤਾ ਨਾ ਸਾਡਾ ਤਾਂ ਇੱਟ ਕੁੱਤੇ ਵਾਲਾ ਬੈਰ ਹੈ ਇਹਨਾਂ ਨਾਲ, ਤੇ ਤੂੰ ਇਹਨਾਂ ਦੇ ਘਰੇ ਕਿਉਂ ਬੈਠੀ ਏ? ਤੇਰੀ ਧੀ ਇਹਨਾਂ ਦੇ ਘਰੇ ਵਿਆਹੀ ਹੈ ਕਿ ਮੇਰੇ ਘਰੇ?
ਨਾ ਸਾਨੂੰ ਕਿਹੜਾ ਤੁਸੀਂ ਮਿਸਰੀ ਘੋਲ ਘੋਲ ਚਾਹਾਂ ਦਿੰਦੇ ਹੋ ਵੀ ਤੁਹਾਡੀ ਸਾਡੇ ਨਾਲ ਰਿਸ਼ਤੇਦਾਰੀ ਹੈ। ਸਾਨੂੰ ਤਾਂ ਤੁਸੀਂ ਬੇਕੜਾਹ ਵਾਂਗੂ ਲੈਂਦੇ ਹੋ।
ਤੇ ਇਹ
ਜੇ ਕੋਈ ਸਾਡਾ ਪੱਖ ਪੂਰਦਾ ਨਾ ਤਾਂ ਤੁਹਾਡੇ ਮਿਰਚਾਂ ਲੱਗ ਜਾਂਦੀਆਂ ਨੇ।
ਇਹਨਾਂ ਦੇ ਤਾਂ ਮੈਂ ਕਹਿਣੀ ਆ ਤੂੰ ਮਿਸਰੀਆਂ ਹੀ ਖਾਂਦੀ ਹੋਵੇਂਗੀ। ਗੱਲਾਂ ਦੇਖ ਕਰਦੀ ਕਿਵੇਂ। ਮੇਰੀ ਗੱਲ ਸੁਣ ਲੈ, ਇਹਨਾਂ ਦੇ ਘਰੋਂ ਤਿੱਤਰ ਹੋ ਜਾ ਜੇ ਤੂੰ ਚੰਗੀ ਚਾਹਣੀ ਹੈ।
ਜੇ ਮੈਂ ਚੰਗੀ ਚਾਹੁੰਦੀ ਨਹੀਂ ਤਾਂ ਕੀ ਕਰਾਂ, ਦੱਸ?
ਕੋਈ ਨਾ, ਫਿਰ ਤਾਂ ਤੂੰ ਦੇਖੀ ਜਾਈਂ ਵੀ ਤੇਰੇ ਨਾਲ ਬਣਦੀ ਕੀ ਹੈ। ਨਾ ਤੁਹਾਡੀ ਆਪਦੀ ਤਾਂ ਪਿੰਡ 'ਚ ਇੱਜ਼ਤ ਹੈ ਨਹੀਂ, ਸਾਡੀ ਇੱਜ਼ਤ ਤਾਂ ਰਹਿਣ ਦਿਓ।
ਅੱਛਾ, ਤੇ ਪਹਿਲਾਂ ਥੋੜੀਆਂ ਬਣਾਈਆਂ ਤੁਸੀਂ ਸਾਡੇ ਨਾਲ ਹੈ, ਤੇ ਬਣਦੀ ਕੀ ਹੈ? ਕਰ ਲਓ ਥੋਤੋਂ ਜਿਹੜਾ ਕੁਝ ਹੁੰਦਾ, ਸੁਣ ਗਿਆ? ਮੈਂ ਉਹ ਕਰਨਾ ਜੋ ਮੇਰੇ ਮਨ ਚ ਆਉਣਾ।
ਨਾ ਕੀ ਕਰੇਂਗੀ ਤੂੰ, ਦੱਸੀ ਮਾੜਾ ਜਿਹਾ।
ਉਹ ਤਾਂ ਤੁਹਾਨੂੰ ਟਾਈਮ ਆਉਣ ਤੇ ਸਾਰਾ ਕੁਝ ਪਤਾ ਲੱਗ ਜੂ ਵੀ ਅਸੀਂ ਕਰਨਾ ਕੀ ਹੈ।
ਟਾਈਮ ਆਉਣ ਤੇ ਲੱਗੂ। ਕੋਈ ਨਾ, ਇਹ ਤਾਂ ਦੇਖਦੀ ਜਾ ਵੀ ਟਾਈਮ ਆਉਣ ਤੇ ਕਿਹਨੂੰ ਕੀ ਪਤਾ ਲੱਗਦਾ ਹੈਗਾ।
ਹਾਂ ਹਾਂ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਜੇ ਨਾ ਤੁਹਾਡੇ ਮਣਕੇ ਜੇ ਖਿੜੇ ਨਾ, ਤਾਂ ਮੇਰਾ ਨਾਂ ਵਟਾ ਦਿਓ।
ਤੂੰ ਬਸ ਕਰ, ਬਸ ਕਰ, ਬਹਿ ਜਾ ਟਿੱਕੇ। ਪਹਿਲਾਂ ਕਰਤੂਤਾਂ ਥੋੜੀਆਂ ਕੀਤੀਆਂ ਤੇਰੇ ਖਸਮ ਨੇ ਵੀ ਤੂੰ ਹੁਣ ਹੋਰਾਂ ਤੇ ਤੁਰ ਗਈ।
ਕਰਤੂਤਾਂ ਕੀਤੀਆਂ ਹੀ, ਕਰਤੂਤਾਂ ਕਰਵਾਈਆਂ ਨੇ, ਕਰਤੂਤਾਂ ਕੀਤੀਆਂ ਨਹੀਂ।
ਕਰਵਾਈਆਂ ਨੇ ਨਾਲੇ ਹੋਰ।
ਆਪਦੇ ਮੂੰਹ 'ਚ ਨਾ, ਮੈਂ ਤੈਨੂੰ ਇੱਕ ਗੱਲ ਦੱਸਦੀ,
ਮੈਨੂੰ ਇਹ ਦੱਸ ਵੀ ਤੇਰੇ ਸ਼ਰੀਕੇ ਕਬੀਲੇ ਦਾ ਕੋਈ ਹੈ ਨਹੀਂ, ਸਾਰੇ ਮਰ ਗਏ, ਤੂੰ ਉੱਥੇ ਉਹਨਾਂ ਦੇ ਘਰੇ ਬਹਿ ਜਾ ਤੇ ਇੱਥੇ ਮੇਰੇ ਸ਼ਰੀਕਾਂ ਦੇ ਬੈਠੀ ਆ ਕੇ।
ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਇੰਨੀਆਂ ਮਿਰਚਾਂ ਕਿਉਂ ਲੱਗੀਆਂ ਪਈਆਂ ਨੇ? ਆਈ ਮੈਂ ਆ, ਮੋਹ ਮੇਰਾ ਇਹ ਕਰਦੇ ਨੇ, ਮੈਂ ਇਹਨਾਂ ਦਾ ਕਰਦੀ ਆ, ਤੁਹਾਨੂੰ ਕਿਉਂ ਇੰਨੀ ਤਕਲੀਫ ਹੋ ਰਹੀ ਹੈ?
ਉਹੀ ਤਾਂ ਮੈਂ ਪੁੱਛਦੀ ਆ ਵੀ ਤੇਰਾ ਇਹਨਾਂ ਨਾਲ ਕਾਹਦਾ ਮੋਹ ਹੈ? ਤੇਰੀ ਧੀ ਇਹਨਾਂ ਦੇ ਘਰੇ ਨਹੀਂ ਵਿਆਹੀ, ਉਹ ਮੇਰੇ ਘਰੇ ਵਿਆਹੀ ਹੈ, ਮੇਰੀ ਨੂੰਹ ਹੈ, ਲੱਗੀ ਸਮਝ? ਫਿਰ ਤੇਰੇ ਆਪਦੇ ਭੈਣ ਭਾਈ ਕਿੱਥੇ ਨੇ? ਜਦੋਂ ਤੇਰੇ ਤੇ ਵਿਪਤਾ ਪੈਂਦੀ ਹੈ ਉਦੋਂ ਇਹਨਾਂ ਦੇ ਅੜਕਦੀ ਹੈ।
ਕੋਈ ਗੱਲ ਨਹੀਂ, ਲੱਗ ਜੂ ਤੈਨੂੰ ਟਾਈਮ ਆਉਣ ਤੇ ਪਤਾ, ਸੁਣ ਗਿਆ? ਜਦੋਂ ਮੇਰਾ ਬੰਦਾ ਆ ਗਿਆ ਨਾ, ਉਦੋਂ ਤੈਨੂੰ ਪਤਾ ਲੱਗੂ ਸਾਰਾ ਕੁਝ।
ਬੰਦਾ ਆ ਗਿਆ, ਬੰਦਾ ਆ ਗਿਆ, ਇਹਨੇ ਬੰਦੇ ਹੀ ਖਾਨੀ ਕੀ ਪਹਾੜ ਬਣਾ ਛੱਡਿਆ ਹੈਗਾ। ਜਣੀ ਦੀ ਸਾਰੀ ਦੁਨੀਆ 'ਚ ਇਹਦੇ ਬੰਦੇ ਦੀ ਹੀ ਚੱਲਦੀ ਹੋਵੇ, ਹੋਰ ਤਾਂ ਲੋਕ ਊਈਂ ਤੁਰੇ ਫਿਰਦੇ ਹੈਗੇ।
ਦੁਨੀਆ ਦਾ ਤਾਂ ਮੈਨੂੰ ਪਤਾ ਨਹੀਂ, ਪਰ ਤੇਰਾ।
ਸਾਰਾ ਕੁਝ ਪਤਾ, ਸੁਣ ਗਿਆ?
ਤੈਨੂੰ ਮੈਂ ਜਿਹੜੀ ਗੱਲ ਕਹਿਤੀ ਨਾ, ਉਹ ਸੁਣ ਲੈ। ਬਾਹਲਾ ਮੇਰੇ ਨਾਲ ਬਕਵਾਸ ਕਰਨ ਦੀ ਲੋੜ ਨਹੀਂ। ਆਪਦਾ ਚੱਕੀ ਜੁੱਲੀ ਬਿਸਤਰਾ ਨਾ ਇਹਨਾਂ ਦੇ ਘਰੋਂ ਤੁਰਦੀ ਬਣ।
ਮੈਂ ਵੀ ਤੈਨੂੰ ਇੱਕ ਵਾਰੀ ਕਹਤਾ, ਮੈਨੂੰ ਕੁਝ ਕਹਿਣ ਦਾ ਤੇਰਾ। ਹੁਣ ਫੋਨ ਕੱਟ ਗਈ, ਪਤਾ ਤਾਂ ਹੁਣ ਲੱਗੂਗਾ। ਇੱਕ ਵਾਰ ਆ ਤਾਂ ਲੈਣ ਦੇ, ਫੇਰ ਦੇਖਦੇ ਆਂ ਕਿਹਦੇ ਖੇਡਣੇ ਖਿੰਡਦੇ ਨੇ। ਤੈਨੂੰ ਤਾਂ ਛੱਡਣਾ ਨਹੀਂ, ਜੇ ਕੱਚੀ ਨੂੰ ਨਾ ਚੱਬਿਆ ਨਾ ਤਾਂ ਮੇਰਾ ਨਾਂ ਵਟਾ ਦੀ। ਹਰਾਮਜ਼ਾਦੀ ਬੋਲਣ ਨੂੰ ਮਰਦੀ ਆ।
ਕਿੰਨਾ ਬਕਵਾਸ ਕਰਦੀ ਹੈ, ਕਿੰਨਾ ਬਕਵਾਸ ਕਰਦੀ ਹੈ। ਕੁੱਤੇ ਦੀ ਪੂਛ ਸੁਧਰਦੀ ਨਹੀਂ ਹੈਗੀ ਵੀ ਨਹੀਂ ਬੰਦਾ ਇੱਕ ਵਾਰੀ ਕਹੀ ਤੋਂ ਗੱਲ ਸਮਝ ਜਾਂਦਾ ਹੈ ਵੀ ਦੱਸ ਤੇਰੇ ਆਪਦੇ ਭੈਣ ਭਾਈ ਮਰ ਗਏ, ਉਹਨਾਂ ਕੋਲੇ ਬਹਿ ਜਾ ਜਾ ਕੇ।